ਭਗਵਾਨਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੇਤਰਾ ਬੰਦਾ ਬਣ ਜਾ ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੀ ਇਹ ਗੱਲ ਬਹਾਲਾ ਚਿਰ ਨਹੀਂ ਚੱਲਣਾ ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ 'ਚ ਲਿਖੀ ਆ ਉਹਨਾਂ ਚਿਰ ਹੀ ਮੁੱਖ ਮੰਤਰੀਸ਼ਿਪ ਚੱਲਣੀ ਆ ਮੁੜ ਕੇ ਬੁਲਾਉਣਾ ਕਹੇ ਨੇ ਨਹੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਣਾ ਮਗਰ ਮਾਨ ਸਾਹਿਬ ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਆ ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ ਚ ਘਰਾਓ ਕਰੂੰਗਾ ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ ਸੰਗਰੂਰ ਸੀਟ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਨੂੰ ਹਾਊਸ ਅਰੈਸਟ ਤੇ ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ I think it is such a sad day for in the Indian democracy ਅੱਜ ਪੰਜਾਬ ਵਾਸਤੇ ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ ਆਜ਼ਾਦੀ ਵਾਸਤੇ ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ ਅੱਜ ਵੀ ਆਪ ਦੀ ਆਵਾਜ਼ ਬੁਲੰਦ ਕਰ ਰਹੀ ਸੀ ਸਰਕਾਰ ਦੀ ਧੱਕੇਸ਼ਾਹੀ ਦੇਖ ਲਾ ਔਰ ਆਪੋਜੀਸ਼ਨ ਦਾ ਕੰਮ ਹੈ ਸਰਕਾਰਾਂ ਦੀ ਆਲੋਚਨਾ ਕਰਨੀ ਆ ਸਰਕਾਰਾਂ ਦੇ ਜੇ ਕੋਈ ਕੰਮ ਮਾੜੇ ਆ ਉਸ ਨੂੰ ਜਗ ਜਾਹਰ ਕਰਕੇ ਉਹਦੀ ਵਿਰੋਧਤਾ ਚ ਖਲੋਣਾ ਇਹੀ ਡੈਮੋਕਰੇਸੀ ਆ ਲੋਕਤੰਤਰ ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਡਿਕਟੇਟੋਰੀਅਲ ਐਟੀਟਿਊਡ ਅਡਾਪਟ ਕਰਕੇ ਤਾਨਾਸ਼ਾਈ ਧੱਕੇਸ਼ਾਈ ਵਾਲਾ ਰੁਭਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ ਮਗਰ ਮਾਨ ਸਾਹਿਬ ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ ਚ ਘਰਾਓ ਕਰੂੰਗਾ ਜੇ ਉਹਨਾਂ ਦੀਆ ਮੰਗਾ ਨਾ ਮੰਨੀਆਂ ਗਈਆਂ ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰਤਾ ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ ਮੈਂ ਸਮਝਦਾ ਏ ਦਿਸ ਇਜ਼ ਅ ਵੈਰੀ ਸੈਡ ਡੇ ਇਹ ਬੜਾ ਇਹਦਾ ਦੁੱਖ ਹੈ ਅਫਸੋਸ ਹੈ ਐਂਡ ਆਈ ਪਰਸਨਲੀ ਸudar simranjit singh maan saab ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਣਾ ਔਰ ਇਹ ਸਰਕਾਰ ਦੇ ਇਸ ਧੱਕੇਸ਼ਾਹੀ ਦੇ ਫੈਸਲੇ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕਰਦਾ ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤਰਾ ਬੰਦਾ ਬਣ ਜਾ ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹੇ ਠੀਕ ਹੈ ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋਲ ਰਿਹਾ ਪੰਜਾਬ ਵਾਸਤੇ ਲਾਅ ਐਂਡ ਆਰਡਰ ਤੁਹਾਡੇ ਤੋਂ ਸੰਭਲ ਨਹੀਂ ਰਿਹਾ ਬੇੜਾ ਗਰਗ ਹੋ ਗਿਆ ਸਟੇਟ 'ਚ ਲਾਅਲੈਸਨੈਸ ਹੋ ਗਈ ਹੈ ਜੋ ਮਰਜੀ ਜਿੱਥੇ ਮਰਜੀ ਕਤਲੋਗਾਰਤ ਕੰਟਰੈਕਟ ਕਿਲਿੰਗ ਜੇਲ੍ਹਾਂ ਚ ਇੰਟਰਵਿਊ ਉਹ ਤੁਹਾਡੇ ਤੋਂ ਸਾਹਮਣੇ ਨਹੀਂ ਜਾਂਦੇ ਤੇ ਕੋਈ ਇਲੈਕਟਿਡ ਮੈਂਬਰ ਆਪਦੀ ਗੱਲ ਕਰੇ ਆਵਾਜ਼ ਬੁਲੰਦ ਕਰੇ ਉਹ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ ਇਹ ਗੱਲ ਬੜਾ ਚਿਰ ਨਹੀਂ ਚੱਲਣਾ ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ ਚ ਲਿਖੀ ਆ ਉਹਨਾਂ ਚਿਰ ਮੁੱਖ ਮੰਤਰੀਸ਼ਿਪ ਚੱਲਣੀ ਆ ਮੁੜ ਕੇ ਬੁਲਾਉਣਾ ਕਹੇ ਨੇ ਨਹੀਂ ਇਸ ਲਈ ਇਹ ਸਾਰੀ ਹਰਕਤਾਂ ਤੋਂ ਜਿਹੜਾ ਪ੍ਰਸ਼ਾਸਨ ਪੁੱਠੇ ਕੰਮਾਂ ਦਾ ਸਾਥ ਦੇ ਰਿਹਾ ਆਇ ਤੇ ਉਹਨਾਂ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਕਿ ਭਾਈ ਭੁਗਤਨੀਆਂ ਪਹਿਣੀਆਂ ਨੋ ਵਨ ਵਿਲ ਸਪੋਰਟ ਦ ਰੋਂਗ ਔਰ ਮੈਂ ਅੱਜ ਕਰਦਾ ਉਮੀਦ ਕਰਦਾ ਕਿ ਇਹ ਜਿਹੇ ਫੈਸਲੇ ਭਗਵੰਤਬਾਨ ਦੇ ਗਲਤ ਫੈਸਲੇ ਪ੍ਰਸ਼ਾਸਨ ਲਾਗੂ ਨਾ ਕਰੇ